ਲੁਧਿਆਣਾ ਨਗਰ ਨਿਗਮ ਨੂੰ ਜਲਦ ਨਵਾਂ ਮੇਅਰ ਮਿਲਣ ਜਾ ਰਿਹਾ ਵਾ। ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਉਣ ਜਾ ਰਹੀ ਆ। ਚੌਦਾਂ ਜਨਵਰੀ, ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਚੌਦਾਂ ਜਨਵਰੀ ਨੂੰ ਲੁਧਿਆਣਾ ਨੂੰ ਨਵਾਂ ਮੇਅਰ ਮਿਲ ਜਾਵੇਗਾ ਔਰ ਇਹ ਮੇਅਰ ਜਿਹੜਾ ਵਾ ਮਹਿਲਾ ਮੇਅਰ ਹੋਵੇਗੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਨੋਟੀਫਿਕੇਸ਼ਨ ਇੱਕ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਲੁਧਿਆਣਾ ਦੇ ਵਿੱਚ ਜੋ ਮੇਅਰ ਹੋਵੇਗਾ ਉਹ ਮਹਿਲਾ ਮੇਅਰ ਹੋਵੇਗੀ। ਤਾਂ ਜਲਦ ਹੀ ਮੇਅਰ ਮਿਲਣ ਜਾ ਰਿਹਾ ਵਾ। ਇੱਥੇ ਵੀ ਦੱਸ ਦਿੰਦੇ ਆ ਕਿ ਕਾਂਗਰਸ ਅਤੇ ਭਾਜਪਾ ਨੂੰ ਵੀ ਆਮ ਆਦਮੀ ਪਾਰਟੀ ਲਗਾਤਾਰ ਝਟਕੇ ਦੇ ਰਹੀ ਆ। ਵੱਡਾ ਝਟਕਾ ਦੇਰ ਰਾਤ ਲੱਗਿਆ ਵਾ। ਦੋ ਕਾਂਗਰਸ ਦੇ ਪਾਰਸ਼ਦ ਅਤੇ ਇੱਕ ਭਾਜਪਾ ਦੀ ਪਾਰਸ਼ਦ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਹੈਗੀ ਆ। ਤਾਂ ਇੱਥੇ ਦੱਸ ਦਿੰਦੇ ਕਿ ਲੁਧਿਆਣਾ ਦੇ ਵਿੱਚ ਪਚਾਨਵੇਂ ਵਾਰਡ ਨੇ, ਪਚਾਨਵੇਂ ਵਾਰਡਾਂ ਦੇ ਵਿੱਚੋਂ ਅੜਤਾਲੀ ਅਗਰ ਸੀਟਾਂ ਕਿਸੇ ਕੋ ਆਉਂਦੀਆਂ ਨੇ ਤਾਂ ਉਸ ਪਾਰਟੀ ਦਾ ਮੇਅਰ ਜਿਹੜਾ ਵਾ ਬਣਦਾ ਹੈਗਾ ਵਾ। ਤਾਂ ਇੱਥੇ ਹੁਣ ਇਹ ਦੱਸ ਦਿੰਦੇ ਕਿ ਆਪ ਕੋਲ ਇਕਿਆਲੀ ਸੀਟਾਂ ਨੇ, ਕਾਂਗਰਸ ਕੋ ਤੀਹ ਪਾਰਸ਼ਦ ਨੇ, ਬੀਜੇਪੀ ਕੋ ਉੱਨੀ ਪਾਰਸ਼ਦ ਨੇ, ਅਕਾਲੀ ਦਲ ਕੋ ਦੋ ਪਾਰਸ਼ਦ ਨੇ ਅਤੇ ਤਿੰਨ ਜਿਹੜੇ ਨੇ ਆਜ਼ਾਦ ਉਮੀਦਵਾਰ ਜਿਹੜੇ ਪਾਰਸ਼ਦ ਲੜੇ ਸੀ ਉਹ ਜਿੱਤੇ ਸੀਗੇ। ਤਾਂ ਪਚਾਨਵੇਂ ਸੀਟਾਂ ਦੇ ਵਿੱਚ ਤੁਹਾਨੂੰ ਜਿਹੜੀਆਂ ਅਸੀਂ ਆંકੜਾ ਦੱਸਿਆ ਕਿ ਇਸ ਵਕਤ ਇਕਿਆਲੀ ਸੀਟਾਂ ਜਿਹੜੀਆਂ ਵਾ ਉਹ ਆਮ ਆਦਮੀ ਪਾਰਟੀ ਕੋਲ ਆ। ਹੁਣ ਜਿਹੜਾ ਵਾ ਜਿਹੜੇ ਝਟਕੇ ਲੱਗੇ ਨੇ ਲਗਾਤਾਰ, ਪਿਛਲੇ ਦਿਨੀ ਜਗਦੀਸ਼ ਲਾਲ ਦੀਸ਼ਾ ਜਿਹੜੇ ਕਿ ਛੇ ਨੰਬਰ ਵਾਰਡ ਤੋਂ ਨੇ, ਉਹ ਕਾਂਗਰਸ ਨੂੰ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਸੀਗੇ, ਪਰ ਉਹਨਾਂ ਦੇ ਘਰ ਕਾਂਗਰਸ ਦੇ ਲੀਡਰ ਪਹੁੰਚੇ ਤਾਂ ਕਾਂਗਰਸ ਦਾ ਸਰੋਪਾ ਫਿਰ ਦੁਬਾਰਾ ਪਾਇਆ, ਕਾਂਗਰਸ ਦੇ ਵਿੱਚ ਸ਼ਾਮਲ ਹੋਏ। ਪਰ ਦੇਰ ਰਾਤ ਜਦੋਂ ਲਾਲਜੀਤ ਭੁੱਲਰ ਇੱਕ ਵਾਰ ਫਿਰ ਦੀਸ਼ਾ ਨੂੰ ਮਿਲੇ ਤਾਂ ਜਿਹੜੇ ਜਗਦੀਸ਼ ਲਾਲ ਦੀਸ਼ਾ ਨੇ ਉਹ ਆਪ ਦੇ ਵਿੱਚ ਸ਼ਾਮਲ ਹੋ ਗਏ ਸੀਗੇ। ਤਾਂ ਉਸ ਵਕਤ ਬਿਆਲੀ ਦਾ ਅੰਕੜਾ ਜਿਹੜਾ ਵਾ ਆਮ ਆਦਮੀ ਪਾਰਟੀ ਨੇ ਬਣਾਇਆ। ਤਾਂ ਹੁਣ ਦੇਰ ਰਾਤ, ਕੱਲ ਦੇਰ ਰਾਤ ਜਿਹੜੀਆਂ ਦੋ ਸੀਟਾਂ ਕਾਂਗਰਸ ਦੀਆਂ ਨੇ, ਜਿਹੜੇ ਕਿ ਬੈਂਸ ਬ੍ਰਦਰ ਗਰੁੱਪ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਇੱਕ ਵੱਡਾ ਝਟਕਾ ਦਿੱਤਾ, ਕਾਂਗਰਸ ਨੂੰ ਇੱਕ ਵੱਡਾ ਝਟਕਾ ਦਿੱਤਾ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਪੰਤਾਲੀ ਨੰਬਰ ਵਾਰਡ ਤੋਂ ਪਰਮਿੰਦਰ ਸੋਮਾ ਨੇ, ਇਹ ਕਾਂਗਰਸ ਤੋਂ ਨੇ, ਬੈਂਸ ਹੋਣਾ ਦੇ ਖਾਤੇ ਚ ਆਉਂਦੇ ਨੇ। ਤਾਂ ਇਹ ਦੇਰ ਰਾਤ ਆਪ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਦੀ ਧਰਮ ਪਤਨੀ ਪਰਮਜੀਤ ਕੌਰ ਚੁਣਾਵ ਲੜੇ ਸੀਗੇ ਪੰਤਾਲੀ ਨੰਬਰ ਵਾਰਡ ਤੋਂ। ਇਸ ਤੋਂ ਇਲਾਵਾ ਬਿਆਲੀ ਨੰਬਰ ਵਾਰਡ ਤੋਂ ਜਗਮੀਤ ਨੋਨੀ ਨੇ, ਇਹ ਵੀ ਕਾਂਗਰਸ ਦੇ ਜਿਹੜੇ ਪਾਰਸ਼ਦ ਚੁਣਾਵ ਲੜੇ ਸੀਗੇ, ਪਰ ਹੁਣ ਇਹ ਆਮ ਆਦਮੀ ਪਾਰਟੀ ਦੇ ਵਿੱਚ ਦੇਰ ਰਾਤ ਸ਼ਾਮਲ ਹੋ ਗਏ ਨੇ। ਹਰਦੀਪ ਸਿੰਘ ਮੁੰਡੀਆਂ ਨੇ ਇਹਨਾਂ ਦੇ ਗਲਾ ਦੇ ਵਿੱਚ ਸਰੋਪਾ ਪਾਇਆ ਵਾ ਤੇ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰ ਲਿਆ ਵਾ। ਇਹ ਦੋ ਸੀਟਾਂ ਜਿਹੜੀਆਂ ਨੇ ਬੈਂਸ ਬ੍ਰਦਰ ਹੋਣਾ ਦੇ ਖਾਤੇ ਦੇ ਵਿੱਚ ਆਉਂਦੀਆਂ ਨੇ, ਕਿਉਂਕਿ ਬੈਂਸ ਬ੍ਰਦਰ ਵੀ ਪਿਛਲੇ ਦਿਨੀ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਬਹੁਤ ਸਾਰੀ ਸੀਟਾਂ ਜਿਹੜੀਆਂ ਵਾ ਕਾਂਗਰਸ ਜਿਹੜੀਆਂ ਸੀਟਾਂ ਆਪਣੇ ਖਾਤੇ 'ਚ ਲੜਾਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਉਹ ਵੱਡੀਆਂ ਮਾਤਰਾ ਦੇ ਵਿੱਚ ਜਿੱਤੇ ਵੀ ਸੀਗੇ। ਪਰ ਹੁਣ ਇਹ ਝਟਕਾ ਲਗਾਤਾਰ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਰਹੀ ਹੈ। ਇਸ ਤੋਂ ਇਲਾਵਾ ਵਾਰਡ ਨੰਬਰ ਇੱਕੀ ਤੋਂ ਅਨੀਤਾ ਨਨਚਾਹਲ ਨੇ, ਇਹ ਵੀ ਬੀਜੇਪੀ ਤੋਂ ਪਾਰਸ਼ਦ ਨੇ, ਇਹ ਹੁਣ ਦੇਰ ਰਾਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਹੁਣ ਜਿਹੜਾ ਵਾ ਪੰਤਾਲੀ ਦੇ ਕਰੀਬ ਇਹ ਅੰਕੜਾ ਜਿਹੜਾ ਵਾ ਆਮ ਆਦਮੀ ਪਾਰਟੀ ਦਾ ਹੋ ਚੁੱਕਾ ਵਾ। ਆਜ਼ਾਦ ਉਮੀਦਵਾਰ ਵੀ ਜਿਹੜੇ ਨੇ ਸੰਪਰਕ ਦੇ ਵਿੱਚ ਹੈਗੇ ਨੇ। ਤਾਂ ਅਗਰ ਆਮ ਆਦਮੀ ਪਾਰਟੀ ਇੱਕ ਦੋ ਦਿਨਾਂ ਦੇ ਵਿੱਚ ਹੋਰ ਜਿਹੜੇ ਪਾਰਸ਼ਦ ਸ਼ਾਮਲ ਕਰਾ ਦਿੰਦੀ ਹੈ, ਤਾਂ ਸਮਝ ਲਓ ਕਿ ਚੌਦਾਂ ਜਨਵਰੀ ਨੂੰ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਤੈਅ ਹੋ ਜਾਵੇਗਾ। ਇੱਥੇ ਦੱਸ ਦਿੰਦੇ ਕਿ ਅਗਰ ਸੀਟਾਂ ਹੋਰ ਸ਼ਾਮਲ ਨਹੀਂ ਹੁੰਦੀਆਂ ਤਾਂ ਐਮਐਲਏ ਦੀ VOTING ਜਿਹੜੀ ਆ ਹੋ ਸਕਦੀ ਹੈਗੀ ਆ। ਅਗਰ ਐਮਐਲਏ ਦੀ VOTING ਹੁੰਦੀ ਆ ਤਾਂ ਫਿਰ ਇਕਵੰਜਾ ਸੀਟਾਂ ਦਾ ਬਹੁਮਤ ਜਿਹੜਾ ਬਣਦਾ ਵਾ, ਇਕਵੰਜਾ ਦਾ ਬਹੁਮਤ ਬਣਦਾ ਵਾ, ਫਿਰ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾ ਸਕਦੀ ਆ। ਸੱਤ ਐਮਐਲਏ ਆਮ ਆਦਮੀ ਪਾਰਟੀ ਦੇ ਨੇ, ਜੇ ਅਗਰ ਉਹਨਾਂ ਦੀ VOTING ਪੈ ਜਾਂਦੀ ਹੈ ਤਾਂ ਬਵੰਜਾ ਦੇ ਕਰੀਬ ਜਿਹੜੀਆਂ ਸੀਟਾਂ ਹੋ ਜਾਣਗੀਆਂ, ਤਾਂ ਫਿਰ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਵਾ ਮੇਅਰ ਬਣਨਾ ਤੈਅ ਹੋ ਜਾਵੇਗਾ। ਤਾਂ ਇਹ ਹੁਣ ਖਿੱਚਾਤਾਣੀ ਲਗਾਤਾਰ ਚੱਲ ਰਹੀ ਆ, ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾ ਲੇ। ਤਾਂ ਇਹ ਆਮ ਆਦਮੀ ਪਾਰਟੀ ਨੇ ਹੁਣ ਆਪਣਾ ਆંકੜਾ ਜਿਹੜਾ ਵਾ ਉਹ ਨੇੜੇ ਲਿਆਂਦਾ ਵਾ। ਤਾਂ ਹੁਣ ਜਲਦ ਹੀ ਆਮ ਆਦਮੀ ਪਾਰਟੀ ਆਪਣਾ ਮੇਅਰ ਜਿਹੜਾ ਵਾ ਲੁਧਿਆਣਾ ਦੇ ਵਿੱਚ ਬਣਾਉਣ ਜਾ ਰਹੀ ਆ। ਕਾਂਗਰਸ ਅਤੇ ਭਾਜਪਾ ਨੂੰ ਲਗਾਤਾਰ ਝਟਕੇ ਦੇ ਰਹੀ ਆ, ਉਹਨਾਂ ਦੇ ਜਿਹੜੇ ਪਾਰਸ਼ਦ ਨੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾ ਕੇ ਆਪਣਾ ਮੇਅਰ ਜਿਹੜਾ ਵਾ ਬਣਾਉਣ ਜਾ ਰਹੀ ਆ। ਇੱਥੇ ਵੀ ਦੱਸ ਦਿੰਦੇ ਆ ਕਿ ਮਹਿਲਾ ਮੇਅਰ ਬਣਾ ਬਣਾਇਆ ਜਾਵੇਗਾ, ਕਿਉਂਕਿ ਨੋਟੀਫਿਕੇਸ਼ਨ ਜਿਹੜਾ ਵਾ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ, ਉਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਸੀਗਾ ਕਿ ਲੁਧਿਆਣਾ ਦੇ ਵਿੱਚ ਜੋ ਮੇਅਰ ਹੋਵੇਗਾ ਉਹ ਮਹਿਲਾ ਮੇਅਰ ਹੋਵੇਗੀ। ਤਾਂ ਹੁਣ ਕਿਹੜੀ ਮਹਿਲਾ ਮੇਅਰ ਬਣਾਈ ਜਾਵੇਗੀ, ਕੌਣ ਹੋਵੇਗੀ, ਇਹ ਸਮਾਂ ਦੱਸੇਗਾ। ਪਰ ਜੋ ਸੂਤਰ ਜਾਣਕਾਰੀ ਨੇ ਕਿ ਚੌਦਾਂ ਜਨਵਰੀ ਨੂੰ ਆਮ ਆਦਮੀ ਪਾਰਟੀ ਆਪਣਾ ਬਹੁਮਤ ਪੇਸ਼ ਕਰਨ ਜਾ ਰਹੀ ਹੈ, ਆਪਣਾ ਮੇਅਰ ਜਿਹੜਾ ਵਾ ਉਹ ਬਣਾ ਲੇ ਬਣਾ ਲਵੇਗੀ। ਤਾਂ ਹੁਣ ਲੁਧਿਆਣਾ ਨੂੰ ਨਵਾਂ ਮੇਅਰ ਜਿਹੜਾ ਵਾ ਜਲਦ ਮਿਲ ਜਾਵੇਗਾ। ਆਮ ਆਦਮੀ ਪਾਰਟੀ ਲਗਾਤਾਰ ਕਾਂਗਰਸ ਅਤੇ ਭਾਜਪਾ ਨੂੰ ਝਟਕਾ ਦੇ ਰਹੀ ਆ। ਪਿਛਲੇ ਦਿਨੀ ਕਾਂਗਰਸ ਦਾ ਇੱਕ ਪਾਰਸ਼ਦ ਜਿਹੜਾ ਵਾ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਵਾ ਅਤੇ ਦੇਰ ਰਾਤ ਜਿਹੜੇ ਨੇ ਹਰਦੀਪ ਸਿੰਘ ਮੁੰਡੇ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਦੋ ਕਾਂਗਰਸ ਅਤੇ ਇੱਕ ਭਾਜਪਾ ਦੇ ਪਾਰਸ਼ਦ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਮੇਅਰ ਦਾ ਅੰਕੜਾ ਜਿਹੜਾ ਵਾ, ਬਹੁਮਤ ਜਿਹੜਾ ਵਾ ਨੇੜੇ ਲਿਆਂਦਾ ਵਾ। ਤਾਂ ਹੁਣ ਜਲਦ ਹੀ ਲੁਧਿਆਣਾ ਦੇ ਵਿੱਚ ਨਵਾਂ ਮੇਅਰ ਜਿਹੜਾ ਵਾ ਆਮ ਆਦਮੀ ਪਾਰਟੀ ਬਣਾ ਲਵੇਗੀ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.